ਬੋਲੋ ਸਤਨਾਮ ਸ੍ਰੀ, ਸਾਰੇ ਆਖੋ ਸਤਨਾਮ ਸ੍ਰੀ, ਸਤਨਾਮ ਸ੍ਰੀ।
ਨੇ ਆਖਿਆ, ਕਹਿੰਦੇ ਭਾਈ ਜਿੱਦਾਂ ਨੱਕਾ ਬੱਧਾ, 9 ਨੱਕੇ ਬੰਨਣੇ ਪੈਣੇ, ਫਿਰ ਦਸਵਾਂ ਖੁੱਲਣਾ। 9 ਦਰਵਾਜ਼ੇ ਜਿਹੜੇ ਆ, ਕਿਹੜਾ ਮਾਈ ਦਾ ਲਾਲ ਬੰਨ ਲੂ ਇਹਨੂੰ? ਪਹਿਲੀ ਗੱਲ ਤੇ ਅੱਖਾਂ ਹੀ ਨਹੀਂ ਰੋਕ ਆਉਂਦੀਆਂ। ਜਦੋਂ ਆਪਾਂ ਗੁਰਦੁਆਰੇ ਵੀ ਆਉਣੇ ਨਾ, ਜਿਹਦਾ ਮਾੜਾ ਜਿਹਾ ਸੋਹਣਾ ਚਿਹਰਾ, ਭਾਵੇਂ ਬੀਬੀ ਜਾਂ ਬੰਦਾ ਵਾ, ਮਨ ਤੇ ਅੰਦਰੋਂ ਡੋਲਦਾ ਹੀ ਆਖੋ। ਮੰਨ ਲਓ ਤੁਸੀਂ, ਮੈਂ ਤੇ ਮੰਨ ਗਿਆ, ਬੋਲੋ ਸਤਨਾਮ। ਇਹ ਕੌੜੀ ਸਚਾਈ ਆ। ਕਿਉਂ ਭੈਣੋ ਵੀਰੋ, ਜਦੋਂ ਵੀ ਆਪਾਂ ਗੁਰਦੁਆਰੇ ਆਉਣੇ ਆ, ਕਿਸੇ ਦੀ ਬਾਡੀ ਵੱਲ ਵੇਹਣੇ ਜਿਹਨੂੰ ਰੱਬ ਨੇ ਹੁਸਨ ਦਿੱਤਾ ਹੁੰਦਾ, ਤੇ ਅੱਖਾਂ ਦਾ ਦਰਵਾਜ਼ਾ ਖੁੱਲਦਾ। ਪੈਰਾਂ ਤੋਂ ਸਿਰ ਤੱਕ ਸਕੈਨ ਕਰ ਦਿੰਨੇ, ਭਾਵੇਂ ਬੋਲੀਏ ਨਾ ਬੋਲੀਏ। ਪਹਿਲਾ ਨੱਕਾ ਅੱਖਾਂ ਦਾ, ਅੱਖਾਂ ਹੀ ਨਹੀਂ ਰੋਕ ਆਉਂਦੀਆਂ। ਬਾਣੀ ਕਹਿੰਦੀ ਅੱਖੀਂ ਦੇਖ ਨਾ ਰੱਜੀਆਂ। ਭਾਵੇਂ ਬੁੱਢਾ 17 ਸਾਲਾਂ ਦਾ ਪਿੰਡ ਦੇ ਚੌਂਕ 'ਚ ਬੈਠਾ ਹੋਵੇ ਨਾ, ਉਹ ਵੀ ਹੱਥ ਜਿਹਾ ਰੱਖ ਕੇ ਆਖੂ ਆ ਕਿਹੜੀ ਜਾਂਦੀ ਆ, ਵੀ ਤੂੰ ਅੰਬ ਲੈਣੇ ਆ, ਵੀ ਤੂੰ ਸਿਆਣਾ ਬਣ ਜਾ। ਵੇਖੋ ਇਹ ਗੁਰਮਤਿ ਦੀ ਪੜ੍ਹਾਈ ਆ। ਇਹ 9 ਦਰਵਾਜ਼ਿਆਂ ਨੇ ਅੱਜ ਲੋਕਾਂ ਦਾ ਸੱਤਿਆਨਾਸ਼ ਕਰਤਾ, ਵਿੱਚ ਹੀ ਅਸੀਂ ਵੀ ਆ ਜਾਂਦੇ। ਬੜੇ ਬੜੇ ਵੱਲੋਂ ਕੀ ਬਣਦੇ ਆ ਦੁਨੀਆ ਤੇ, ਸਭ ਦੀਆਂ ਬਾਜ਼ੀਆਂ ਲੱਗੀ ਜਾਂਦੀਆਂ ਈ। ਉਨੀ ਮਹਾਂਪੁਰਖਾਂ ਆਖਿਆ, ਕਹਿੰਦੇ 9 ਨੱਕੇ ਬੰਨ ਲਓ, ਦਸਵਾਂ ਫੇਰ ਖੁੱਲਣਾ, ਗੱਲਾਂ ਨਾ ਨਹੀਂ। ਤੇ 9 ਬੰਨਣੇ ਬੜੇ ਔਖੇ, ਤੇ ਮਹਾਰਾਜ ਤਰਸ ਕਰਨ ਤੇ ਫੇਰ ਹੀ ਖੇਡ ਵਾਪਰਦੀ। ਪਹਿਲੀ ਗੱਲ ਤੇ ਅੱਖਾਂ ਨਹੀਂ ਬੰਦ ਹੁੰਦੀਆਂ। ਜੇ ਅੱਖਾਂ ਸੰਭਾਲ ਲਈਏ ਤੇ ਕੰਨ ਨਹੀਂ ਰੋਕ ਆਉਂਦੇ ਵੇਰ ਕੇ। ਅੱਜ ਵੀ ਵੇਖ ਲਓ, ਕਦੇ ਵੇਖਿਆ ਤੁਸੀਂ ਪੰਜਾਬ ਦੇ ਵਿੱਚ ਕਿਸੇ ਦੇ ਟਰੈਕਟਰ ਤੇ ਪੈਲੀ ਵਾਹੁੰਦਿਆਂ ਕੀਰਤਨ ਦੀ ਕੈਸਟ ਲੱਗੀ ਹੋਵੇ, ਕੰਪੈਨ ਚੱਲਦੀ ਦੇ ਉੱਤੇ ਕੀਰਤਨ ਲੱਗਾ ਹੋਵੇ, ਜਾਂ ਕਿਸੇ ਦੀ ਦੁਕਾਨ ਦੇ ਵਿੱਚ ਕੋਈ ਵਿਰਲੇ ਹੋਣਗੇ, ਨਹੀਂ ਤੇ ਮੁਸ਼ਕਲ ਆ। ਸਭ ਦੇ ਗੰਦੇ ਗੀਤ ਲੱਗੇ ਆ, ਗੱਡੀ 'ਚ ਵੀ, ਮੋਬਾਇਲ 'ਚ ਵੀ, ਟਰੈਕਟਰ ਤੇ ਵੀ, ਵਿਆਹ ਤੇ ਵੀ, ਤੇ ਪੜਨ ਦੇ ਹੁੰਦੇ ਰਾਜ ਕਰੇਗਾ ਆ ਕੀ ਰਹੇ ਨਾ। ਇਹ ਕੰਨਾਂ ਦਾ ਰਸ ਹੈ ਜੀ, ਕੰਨਾਂ ਦਾ ਰਸ ਬੜਾ ਪੈ ਗਿਆ ਆ। ਇੱਕ ਮੈਨੂੰ ਵੀਰ ਭੈਣ ਦੱਸੇ, ਕਿਸੇ ਦੇ ਵਿਆਹ 'ਚ ਉਹਨਾਂ ਕਥਾ ਸੁਣਦੇ ਸੀ ਪਰਿਵਾਰ, ਤੇ ਉਹਨਾਂ ਕਿਹਾ ਬਾਬਾ ਜੀ ਕਹਿੰਦੇ ਹੁੰਦੇ ਆ ਵੀ ਵਿਆਹ 'ਚ ਢਾਡੀ ਸਿੰਘ ਲਾਇਆ ਕਰੋ, ਵੀ ਆਪਾਂ ਉਹਨੂੰ ਕੰਜਰ ਲਾਉਣੇ। ਤੇ ਉਹਨਾਂ ਢਾਡੀ ਲਾਏ ਤੇ ਉਹ ਵਿਚਾਰੇ ਦੱਸਣ, ਕਹਿੰਦੇ 400 ਬੰਦਾ ਮੇਲ 'ਚ ਆਇਆ, ਸਾਰੇ ਬਾਹਰ ਲੇੜ ਕੇ ਪਦਾਰਥਾਂ ਨਾਲ ਧੁੱਪੇ ਬੈਠੇ ਤੇ ਢਾਡੀ ਅੰਦਰ ਲੱਗੇ, ਤੇ 5 ਬੀਬੀਆਂ ਤੇ 7 ਬੰਦੇ। ਆਖੋ ਸਤਨਾਮ। ਅੰਦਰ ਬੈਠੇ 5-7 ਬੰਦੇ। ਉਹ ਕਹਿੰਦੇ ਬਾਬਾ ਜੀ ਕੀ ਕਰਨਾ, ਸਾਰੇ ਰਿਸ਼ਤੇਦਾਰ ਮੂੰਹ ਜਿਹਾ ਬਣਾਉਂਦੇ, ਲੈ ਇੱਥੇ ਵੀ ਬਾਬੇ ਵਾੜ ਲਏ ਜੀ। ਆਖੋ ਸਤਨਾਮ। ਇਹਨਾਂ ਦਾ ਬੇੜਾ ਜਿਹੜਾ ਡੁੱਬਣ ਤੇ ਆਇਆ ਹੁਣ ਸਾਡਾ ਅੰਤ ਆਇਆ, ਤੇ ਮਾੜੀ ਗੱਲ ਤੂੰ ਮਾਫੀ ਦੇ ਦੇਣੀ। ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਰੋਜ਼ ਅਰਦਾਸ ਕਰਦਾ ਸਿੰਘ ਸਾਹਿਬ ਤੜਕੇ ਹਰਿਮੰਦਰ ਸਾਹਿਬ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ। ਰੋਜ਼ ਅਰਦਾਸ ਹੁੰਦੀ, ਗੁਰੂ ਰਾਮਦਾਸ ਸਾਡੇ ਤੇ ਕਿਰਪਾ ਕਰਕੇ ਸਾਡੀ ਬੁੱਧੀ ਦੀ ਰੱਖਿਆ ਕਰੋ, ਸਾਡੀ ਬੁੱਧੀ ਭ੍ਰਿਸ਼ਟ ਹੋ ਚੱਲੀ ਐ। ਇੱਥੇ ਕੋਈ ਲਾਇਆ ਹੁੰਦਾ ਗਾਉਣ ਵਾਲਾ ਤੇ ਮੈਨੂੰ ਨਹੀਂ ਖਿਆਲ ਬਾਬਾ ਜੀ ਸੱਦਣ ਦੀ ਲੋੜ ਪੈਣੀ ਕਿਸੇ ਨੂੰ, ਪੰਡਾਲ ਮੁੱਕ ਜਾਂਦੇ ਆ। ਬਸ ਇੰਨੀ ਕੁ ਗੱਲ ਮਹਾਂਪੁਰਖ ਕਹਿੰਦੇ ਕੰਨਾਂ ਦਾ ਦਰਵਾਜ਼ਾ ਸੰਭਾਲ ਲਓ। ਆ ਜਿਹੜੀ ਜੀਭ ਆ, ਇਹ ਰੋਟੀ ਪਾਣੀ ਖਾਂਦਿਆਂ ਵੀ ਨਿੰਦਿਆ ਚੁਗਲੀ ਤੋਂ ਗੁਰੇਜ਼ ਨਹੀਂ ਕਰਦੀ, ਚਾਹ ਪਾਣੀ ਪੀਂਦਿਆਂ ਵੀ ਲੋਕਾਂ ਦਾ ਗੰਦ ਨਾਲ ਹੀ ਖਾਂਦੇ, ਆਖੋ ਵਾਹਿਗੁਰੂ। ਇਹ 9 ਦੁਆਰਿਆਂ ਦੀ ਮੈਂ ਖੇਡ 'ਚ ਨਾ ਪਵਾਂ, ਮੈਂ ਵੀ ਇੰਨੀ ਜੋਗਾ ਨਹੀਂ, ਅੱਗੇ ਚੱਲੀਏ। ਮਹਾਂਪੁਰਖ ਕਹਿੰਦੇ 9 ਦੁਆਰੇ ਸਾਧ ਸਾਧ ਸਦਾਇਆ, ਪੂਰਨ ਸਾਧੂ ਸੀ ਮਹਾਂਪੁਰਖ ਬਾਬਾ ਕਾਹਨ ਜੀ। ਸੇਵਾ ਕੀਤੀ ਬੀਬੀ ਨੇ ਰੱਜ ਕੇ, ਤੇ ਕਹਿੰਦੇ ਜਿਹਦੇ ਉੱਤੇ ਸਾਧੂ ਦਿਆਲ ਹੋਣ, ਦੁੱਧ ਪੁੱਤ ਤੇ ਪਦਮਣੀ ਨਾਰ ਦਿੰਦੇ। ਉਹ ਸੰਤ ਐਸੇ ਰੱਬ ਦੇ ਹੁੰਦੇ ਪਿਆਰੇ, ਡੁੱਬੇ ਬੇੜੇ ਵੀ ਭਵ ਸਾਗਰੋਂ ਤਾਰ ਦਿੰਦੇ। ਕਹਿੰਦੇ ਮਾਤਾ ਸੱਚ ਦੱਸ ਦੇ, ਤੇਰਾ ਚਿਹਰਾ ਦੱਸਦਾ ਏ, ਤੇਰੇ ਚਿਹਰੇ ਦੀ ਰੌਣਕ ਨਹੀਂ ਜਿੰਨੀ ਤੂੰ ਬਾਣੀ ਤੇ ਤੇਰੇ ਘਰ 'ਚ ਸੇਵਾ ਸਿਮਰਨ ਹੈ, ਗੱਲ ਕੀ ਹੈ? ਹੱਥ ਜੁੜ ਗਏ, ਨੇਤਰਾਂ 'ਚ ਪਾਣੀ ਆ ਗਿਆ। ਮਹਾਂਪੁਰਖੋ ਮੈਂ ਕੀ ਦੱਸਾਂ, ਤੁਸੀਂ ਅੰਦਰ ਦੀ ਬੁੱਝ ਲਈ, ਮੇਰੇ 7 ਧੀਆਂ ਹੋ ਗਈਆਂ ਤੇ ਭੁਜੰਗੀ ਸਿੰਘ ਦੀ ਲੋੜ ਹੈ। ਮਹਾਂਪੁਰਖ ਚੁੱਪ ਹੋ ਗਏ। ਕੁਝ ਕੁ ਮਿੰਟ ਚੁੱਪ ਰਹੇ, ਫਿਰ ਇੰਨਾ ਖਿੜਖੜਾ ਕੇ ਹੱਸੇ, ਸਾਰੇ ਪੁੱਛਣ ਲੱਗ ਪਏ ਮਹਾਂਪੁਰਖੋ ਕੀ ਹੋਇਆ ਏ? ਇੰਨਾ ਗਜਬ ਚ ਹੱਸੇ, ਇੰਨਾ ਰੋਹ ਚ ਹੱਸੇ, ਤੇ ਹੱਸ ਕੇ ਕਹਿਣ ਲੱਗੇ ਚੁੱਪ ਤਾਂ ਹੋਏ ਆ, ਤੇਰੇ ਲੇਖਾਂ 'ਚ ਪੁੱਤ ਨਹੀਂ। ਪੂਰਨ ਸਾਧੂ, ਢੌਂਗੀ ਪਖੰਡੀ ਨਹੀਂ, ਝੋਲਾ ਪਾ ਕੇ ਮਾਲਾ ਪਾ ਕੇ। ਚੁੱਪ ਕਹਿੰਦੇ ਤਾਂ ਹੋਏ ਆ ਵੀ ਤੇਰੇ ਲੇਖਾਂ 'ਚ ਨਹੀਂ, ਤੇ ਹੱਸੇ ਇਸ ਕਰਕੇ ਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਰਹੇ ਆ ਵੀ ਜਿੰਨੀ ਭਾਵਨਾ ਨਾਲ ਇਹਨਾਂ ਸੇਵਾ ਕੀਤੀ ਆ, ਗੁਰੂ ਗ੍ਰੰਥ ਸਾਹਿਬ ਦੇ ਬੋਲ ਸੱਚ ਕਰ ਦਿਓ, ਸਤਿਗੁਰ ਕੀ ਸੇਵਾ ਸਫਲ ਜੇ ਕੋ ਕਰੇ, ਮਨ ਚਿੰਦਿਆ ਫਲ ਪਾਵਣਾ। ਹਾਂ, ਛੇਵੇਂ ਪਾਤਸ਼ਾਹ ਨੇ ਮਾਤਾ ਸੁਲੱਖਣੀ ਦੀ ਭਾਵਨਾ ਨੂੰ ਫਲ ਲਾਇਆ ਸੀ, ਉਹਦੇ ਵੀ ਲੇਖਾਂ 'ਚ ਨਹੀਂ ਲਿਖਿਆ ਸੀ, ਕਿਉਂਕਿ ਅਥਾਹ ਪਿਆਰ ਚਾਹੀਦਾ। ਹੁਣ ਕਿੱਥੇ, ਹੁਣ ਤੇ ਤਰਕਾਂ ਦਾ ਟਾਈਮ ਆ ਗਿਆ। ਹੁਣ ਤਾਂ ਕਥਾ ਵਿਚਾਰਾਂ ਵੀ ਲੋਕੀ ਉਹੋ ਜਿਹੀਆਂ ਸੁਣਦੇ ਜਿਹ 'ਚ ਮਸਾਲਾ ਹੋਵੇ ਤੇ ਨਿੰਦਿਆ ਚੁਗਲੀ ਹੋਵੇ, ਆਖੋ ਵਾਹਿਗੁਰੂ। ਦੂਜੀ ਕਥਾ ਨੂੰ ਕੋਈ ਲਾਈਕ ਨਹੀਂ ਕਰਦਾ, ਕੁਝ ਨਹੀਂ, ਗਾਲਾਂ ਜ਼ਰੂਰ ਦਿੰਦੇ ਹੀ, ਕਹਿੰਦੇ ਬਾਬਿਆਂ ਦੀ ਉਸਤਤ ਕਰਦੇ, ਲਿਫਾਫਾ ਵੱਡਾ ਲਿਆ, ਆਖੋ ਸਤਨਾਮ। ਵੇਖ ਲਓ ਕਿੱਦਾਂ ਦਾ ਸਮਾਂ ਆ ਗਿਆ, ਨਿੰਦਿਆ ਵਾਲੇ ਬੰਦੇ ਨੂੰ ਕਿੰਨਾ ਪਿਆਰ ਹੋ ਰਿਹਾ। ਹਾਂਜੀ, ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਪਿੰਡ ਦੇ ਵਿੱਚੋਂ ਕਿਸੇ ਦੀ ਧੀ ਜੱਜ ਬਣੀ ਹੋਵੇ, SSP ਬਣੀ ਹੋਵੇ, ਵਕੀਲ ਬਣੀ ਹੋਵੇ, ਕੋਈ ਨਾ ਆਖੋ ਸਾੜਾ। ਉਸੇ ਪਿੰਡ 'ਚੋਂ ਧੀ ਬਦਫੈਲੀ ਕਰ ਜੇ, ਕੱਲੇ ਕੱਲੇ ਨੂੰ ਦੱਸਣਗੇ ਪਤਾ ਲੱਗਾ ਉਹਨਾਂ ਦੇ ਇਦਾਂ ਹੋਇਆ, ਪਤਾ ਲੱਗਾ। ਇੰਨੀ ਭੈੜੀ ਸੋਚ ਆ, ਪੁੱਠੀ ਮੱਤ ਨੂੰ ਵਧਾ ਰਹੇ ਆ। ਉਹਨੂੰ ਮਾਰੇ ਕਹਿੰਦੇ ਜੀਓ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਓ ਮੈਲੇ ਤਿਨੀ ਜਨਮ ਇਹ ਤੇ ਘਰ ਹੁਣ ਪੁੱਤਰ ਨਹੀਂ ਬ੍ਰਹਮ ਗਿਆਨੀ ਪੈਦਾ ਹੋਊਗਾ, ਜਿਹੜਾ ਕਈਆਂ ਦੀਆਂ ਕੁਲਾਂ ਤੇ ਕਈਆਂ ਦੇ ਡੁੱਬੇ ਬੇੜੇ ਤੇ ਵਿਗੜੇ ਕਾਰਜ ਸਵਾਰੂਗਾ। 1899 ਦੇ ਕਰੀਬ ਵਿਦਵਾਨ ਲਿਖਦੇ ਐ, ਅੰਮ੍ਰਿਤ ਵੇਲੇ 2 ਵਜੇ ਐਤਵਾਰ ਦਾ ਦਿਨ ਸੀ, ਬਾਬਾ ਜਵਾਲਾ ਸਿੰਘ ਜੀ ਦਾ ਜਨਮ ਹੋਇਆ, ਆਖੋ ਸਤਨਾਮ।
ਉਸ ਤੋਂ ਬਾਅਦ 13 ਵਰਿਆਂ ਦੀ ਉਮਰ ਹੋਈ, ਇੰਨਾ ਪਿਆਰ ਭੈਣੋਂ ਦਿੱਤਾ। 13 ਵਰਿਆਂ ਦੀ ਉਮਰ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਲੜੀਵਾਰ ਸੰਥਿਆ ਸੰਪੂਰਨ ਕਰ ਲਈ ਮਹਾਂਪੁਰਖਾਂ ਨੇ। ਹੁਣ ਆਪਾਂ ਜੇ ਕਿਸੇ ਨੂੰ ਪੁੱਛੀਏ ਤੁਹਾਡੇ 'ਚ ਕਿੰਨੇ ਆ ਸੰਗਿਓ ਨਾ, ਆਪਾਂ ਆਪਦੇ ਵੰਡੇ ਦਾ ਸਰੋਪਾ ਵੀ ਉਸ ਸਿੰਘ ਨੂੰ ਦਿਆਂਗੇ, ਪਿਆਰ ਵੀ ਜਿੰਨੀ ਜੋਗੇ। ਅੰਦਰ ਝਾਤੀ ਮਾਰਿਓ ਮੇਰੀਓ ਭੈਣੋ, ਕਿੰਨੀਆਂ ਭੈਣਾਂ ਤੁਹਾਡੇ ਦੇ ਵਿੱਚ ਸੰਗਿਓ ਨਾ, ਕਿੰਨੇ ਬੱਚੇ ਆ ਜਿਨ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਥਿਆ ਕੀਤੀ। ਇੱਥੇ ਆ ਕੇ ਗੜਬੜ ਹੋ ਜਾਂਦਾ ਕੰਮ ਆਪਣਾ, ਆਖੋ ਸਤਨਾਮ। ਉਹਨਾਂ ਮਹਾਂਪੁਰਖਾਂ ਦੀ ਮਾਂ ਨੇ, ਪਿਤਾ ਨੇ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੁੱਧ ਸੰਥਿਆ ਪ੍ਰਾਪਤ ਕੀਤੀ ਤੇ ਪੱਕਾ ਨਿਤਨੇਮ ਸੀ। ਤੇ ਜਿੰਨੀ ਜ਼ਿਮੀਂਦਾਰ ਦੀ ਜ਼ਮੀਨ ਚੰਗੀ ਹੋਊ, ਵਾਹੀ ਬਣਾਈ ਹੋਊਗੀ, ਟਰਾਲੇ ਉਹਦੇ ਭਰਨੇ, ਮੇਰੇ ਵਰਗੇ ਦੇ ਨਹੀਂ। ਆਖੋ ਵਾਹਿਗੁਰੂ। ਜਿੰਨੇ ਜਾ ਕੇ ਦੋਰ ਵੀ ਨਹੀਂ ਲਾਈ ਤੇ ਉਦਾਂ ਹੀ ਦਾਣੇ ਸੁੱਟ ਆਇਆ ਤੇ ਮੁੜ ਕੇ ਨਾ ਪਾਣੀ ਤੇ ਨਾ ਕੋਈ ਖਾਦ ਪੱਠਾ ਪਾਇਆ ਤੇ ਫਿਰ ਉੱਥੇ ਗੰਦ ਹੀ ਉੱਗੂਗਾ, ਫਸਲ ਨਹੀਂ ਉੱਗਦੀ। ਅੱਜ ਸਭ ਤੋਂ ਵੱਡੀ ਇਹੋ ਚੀਜ਼ ਸਾਡੀ ਰੂਹੇ ਜ਼ਮੀਨ ਦੇ ਉੱਤੇ ਗੰਦਗੀ ਉੱਗ ਪਈ ਹੈ। ਸਾਡੇ ਘਰਾਂ 'ਚੋਂ ਊੜਾ ਵੀ ਮੁੱਕਦਾ ਜਾ ਰਿਹਾ ਤੇ ਭੈਣੋ ਜੂੜਾ ਵੀ। ਕਿਹੜਾ ਮੀਡੀਆਂ ਕਰੂ, ਕਿਹੜਾ ਸਵੇਰੇ ਰੁਮਾਲ ਪਾਊ? ਆਂਦੇ ਮੇਤੋਂ ਨਹੀਂ ਸਿਆਪਾ ਹੁੰਦਾ, ਇਹਨੂੰ ਲੈ ਜਾਓ ਨਾਈ ਦੇ, ਸਵੇਰੇ ਮਾਰ ਕੇ ਪਾਣੀ ਪ੍ਰੈਸ਼ਰ ਗੱਡੀ ਵਾਲਾ ਤੇ ਲਾ ਕੇ ਤੇਲ ਪਟਿਆਂ ਨੂੰ ਵਿੱਚ ਬਹਾ ਦਿਓ ਬੱਸ ਦੇ, ਤੇ ਕਥਾ ਸੁਣਨੀਆਂ ਮਹਾਂਪੁਰਖਾਂ ਦੀਆਂ। ਕਿੱਥੋਂ ਉਹਨਾਂ ਦੇ ਆਪਾਂ ਪੂਰਨਿਆਂ ਤੇ ਚੱਲਾਂਗੇ ਜਿਨ੍ਹਾਂ ਮਹਾਂਪੁਰਖਾਂ ਨੇ ਸਥਾਨ ਪ੍ਰਗਟ ਕੀਤਾ ਨਾ। ਮੈਨੂੰ ਹੁਕਮ ਹੋਇਆ ਪ੍ਰਬੰਧਕਾਂ ਦਾ ਕਿ ਬਾਬਾ ਜੀ ਦੇ ਜੀਵਨ ਤੇ ਬੋਲਿਓ। ਅੱਗੇ ਆਪਾਂ ਉਦੋਂ ਆਏ ਸੀ, ਆਪਾਂ ਖੁੱਲੀ ਵਿਚਾਰ ਕੀਤੀ, ਆਪਾਂ ਕੌਣ ਹੈ। ਮੈਂ ਫਿਰ ਥੋੜਾ ਜਿਹਾ ਯਤਨ ਕੀਤਾ ਉਹਨਾਂ ਰੱਬ ਰੰਗੀਆਂ ਰੂਹਾਂ ਬਾਰੇ। 13 ਵਰਿਆਂ ਦੀ ਉਮਰ 'ਚ ਉਹਨਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਲੜੀਵਾਰ ਕਥਾ ਸੰਪੂਰਨ ਕਰ ਲਈ। 18 ਕੁ ਵਰਿਆਂ ਦੇ ਵਿੱਚ ਫਿਰ ਆਰਮੀ ਜੁਆਇਨ ਕੀਤੀ। ਆਖੋ ਸਤਨਾਮ। ਸਭ ਤੋਂ ਪਵਿੱਤਰ ਨੌਕਰੀ ਅੱਜ ਵੀ ਜੇ ਦੁਨੀਆ ਦੇ ਉੱਤੇ ਕੋਈ ਪਾਕ ਪਵਿੱਤਰ ਨੌਕਰੀ ਤੁਹਾਡੇ ਕੇ ਮੁੜ ਕੇ ਲੁਕਦਾ ਫਿਰਦਾ ਸੀ, ਸਾਰਾ ਸਰੀਰ ਹੀ ਗਰਸਿਆ ਗਿਆ। ਆਖੋ ਸਤ। ਮੋਹਰਾਂ ਦੀ ਟੋਕਰੀ ਲੈ ਲਈ, ਸਰੋਪਾ ਲੈ ਲਿਆ ਤੇ ਸਮਝ ਲਈ ਅੱਜ ਮੈਂ ਗੁਰੂ ਨਾਨਕ ਦਾ ਵਾਅਦਾ ਵੇਚਤਾ। ਇੱਥੇ ਤੇ ਅਗਲਿਆਂ ਗੁਰੂ ਗ੍ਰੰਥ ਸਾਹਿਬ ਵੀ ਵੇਚਤੇ ਆ। ਜੋ ਮਰਜ਼ੀ ਕਰੀ ਜਾਓ, ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਨਾਲ ਮੱਥਾ ਲਾਇਆ ਨਾ ਇਹਦਾ ਮਾੜਾ, ਕਿਉਂਕਿ ਦਸਵੇਂ ਪਾਤਸ਼ਾਹ ਮੈਂ ਵੀ ਤੁਹਾਡਾ ਬੱਚਾ, ਤੇ ਜਿੰਨੇ ਵੀ ਇਹਦਾ ਬੁਰਾ ਤਕਾਇਆ ਉਹਦਾ ਰਹਿਣਾ ਕੱਖ ਨਹੀਂ, ਨਾ ਰਿਹਾ ਤੇ ਨਾ ਰਹੂਗਾ। ਲਿਖ ਲਓ ਇੱਥੇ। ਜਿੰਨੇ ਆਏ ਸੀ ਨਾ, ਕਿਸੇ ਨੇ ਗੁਟਕਾ ਸਾਹਿਬ ਲੈ ਕੇ ਸਹੁੰ ਖਾਧੀ, ਕਿਸੇ ਨੇ ਬੇਅਦਬੀ ਕਰਾਈ, ਕਿਸੇ ਨੇ ਕੁਝ ਕੀਤਾ, ਕੱਖਾਂ ਵਾਂਗੂ ਰੁਲ ਗਏ। ਇਹ ਫਿਰ ਵੀ ਗੁੱਸਾ ਨਹੀਂ ਕਰਦਾ, ਏਡਾ ਤਕੜਾ ਇਹਦਾ ਹਿਰਦਾ। ਆਪਣਾ ਵੱਟ ਬੰਨੇ ਦਾ ਰੌਲਾ ਹੋਵੇ, ਬੰਦੇ ਮਰ ਜਾਣ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸ ਕੇ ਜਾਂਦਾ ਬਾਪੂ ਵੀ ਇਹਨਾਂ ਨਾਲ ਵਰਤਿਓ ਨਾ, ਇਹ ਆਪਣੀ ਦੁਸ਼ਮਣੀ ਆ। ਪਰ ਗੁਰੂ ਗ੍ਰੰਥ ਸਾਹਿਬ ਦਾ ਵਿਸ਼ਾਲ ਹਿਰਦਾ, ਕਿੱਡੇ ਕਿੱਡੇ ਪਾਪੀ ਪੰਜਾਬ ਦੀ ਧਰਤੀ ਤੇ ਬੁੱਚੜ, ਜਿਨ੍ਹਾਂ ਨੇ ਇੰਨਾ ਪਾਪ ਕੀਤਾ, ਜਿੱਦਣ ਮਰੇ ਉਨੀ ਦੇ ਘਰ ਵੀ ਗੁਰੂ ਗ੍ਰੰਥ ਸਾਹਿਬ ਆਪ ਗਏ ਤੇ ਅਖੰਡ ਪਾਠ ਸਾਹਿਬ ਆਰੰਭ ਹੋਇਆ। ਆਖੋ ਸਤਨਾਮ।
ਮਹਾਰਾਜ ਗੁੱਸਾ ਨਹੀਂ ਕਰਦੇ। ਇਹ ਪਾਪੀ ਦੇ ਘਰ ਜਾ ਕੇ ਵੀ ਅਰਦਾਸ ਹੁੰਦੀ, ਕਹਿਤ ਕਬੀਰ ਸੁਨੋ ਰੇ ਸੰਤੋ, ਖੇਤ ਹੀ ਕਰੋ ਨਵੇਰਾ, ਅਬ ਕੀ ਬਾਰ ਬਖਸ਼ ਬੰਦੇ ਕੋ।